ਅੱਗੇ ਤੇ ਲੋਤੇ ਸੀ ਅੱਛਾ ਕੋਨ ਸਾਡ ਦੇ ਪਰ ਆਇ ਕਿ ਲੋਤੇ ਸੀ ਇਥੋਂ ਮਗਰੋਂ ਆਏ ਨੇ ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕਰ ਲੈਣੇ ਸਾਡੇ ਅੱਗੇ ਠਾਡੇ ਨੂੰ ਕੋਨ ਆਇਆ ਸੀ ਜੀ ਪਤਾ ਨਹੀਂ ਜੀ ਇਹ ਦੋ ਮੁੰਡੇ ਸੀ ਕਹਿੰਦਾ ਸਰਦਾਰ ਅੱਛਾ ਹਾਂਜੀ ਠਾਡੇ ਤੇ ਆਏ ਸੀ ਕਿ ਸਕੂਟਰ ਤੇ ਮੋਟਰਸਾਈਕਲ ਤੇ ਕਿਤੇ ਆਏ ਆ ਕਿੰਨੀਆਂ ਗੋਲੀਆਂ ਚਲੀਆਂ ਇੱਥੇ ਇਹ ਪਤਾ ਨਹੀਂ 10-12 ਨਾਲ ਹੁਣ ਕੱਢੇ ਉਹਨਾਂ ਨੇ ਇਹ ਗੋਲੀ ਠਾਡੇ ਅੱਗੇ ਵੀ ਚਲਾਈ ਆਂ ਦੇ ਦੇ ਵੇਖੋ ਆਹ ਦੇਖੋ ਕਾ ਸਰ ਠਾਡੀ ਕੋ ਦੁਸ਼ਮਣ ਜਿਹੜਾ ਨਾਲ ਬੋਲਦਾ ਪਤਾ ਨਹੀਂ ਦੱਸ ਕਾਥੋ ਅਈ ਦੇ ਮੇਰੀ ਫੇਟ ਸੀ ਅੱਛਾ ਤੁਹਾਡੀ ਪੇਟ ਨੂੰ ਵੀ ਟਾਡੇ ਜਿਹੜੇ ਮੁੰਡੇ ਜਿਹੜੇ ਗਰਮਨ ਸੀ ਨਾ ਕੀ ਨਾਮ ਹੈ ਤੁਹਾਡਾ ਸੰਜੀਤ ਸੇੜ ਸੰਜੀਤ ਸੇੜਾ ਪੁੰਨੇ ਕੰਦੇ ਦੇਖਣੀ ਹੋਇਆ ਇਹ ਮੇਰੇ ਤਿੰਨ ਭਰਾੜੇ ਇੱਕ ਮੈਂ ਇੱਕ ਜਿਸਾਈ ਹਾਂ ਦੋ ਮੁੰਡੇ ਹੋਰ ਨੇ ਹਾਂਜੀ ਸਾਢੇ ਕੋ ਤਕਰੀਬਨ 80-80 ਦੇ 20 ਮਿੰਟ ਤੇ ਪੇਸ਼ੈਂਟ ਪ੍ਰੀਜ਼ੈਂਟ ਕੀਤੇ ਵਿਦ ਅਲਰਜੀ ਹਿਸਟਰੀ ਆਫ ਗਨ ਸ਼ਾਟ ਇਹ ਜਿਹੜੇ ਇਨਸੀਡੈਂਟ ਆ 6 ਟੋਟਲ ਸਾਢੇ ਕੋ ਜਿਹੜੇ ਪੇਸ਼ੈਂਟ ਪ੍ਰੀਜ਼ੈਂਟ ਕੀਤੇ ਉਹ 6 ਸੀਗੇ ਤੇ ਜਿਹੜੇ 2 ਸੀਗੇ ਉਹਨਾਂ ਚ ਸਰਬਜੀਤ ਸਿੰਘ ਐਂਡ ਕਰਨਮਾਰਨ ਦੇ ਵਰ ਬਰਾਊਟਡ ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ ਠੀਕ ਹੈ ਜਿਹੜੇ ਬਾਕੀ 4 ਨੇ ਉਹ ਇੰਜਰਡ ਸੀਗੇ ਜਿਹੜੇ ਉਹ ਅਨ ਮੈਡੀਕਲ ਟ੍ਰੀਟਮੈਂਟ ਇਸ ਚੱਲ ਰਿਹਾ ਹੈ ਜਿਹੜਾ ਉਹਨਾਂ ਦੀ ਅੰਡਰ ਅਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ ਨੋਵੇਟ ਐਂਡ ਵਾਚ ਦਾ ਜਿਹੜਾ ਬ੍ਰੌਡਕਾਸਟ ਹੋ ਰਹੀ ਚਾਹੀਏ ਨਹੀਂ ਫਿਰ ਹਾਲ ਉਹਨਾਂ ਦੇ ਜਿਹੜੇ ਰੈਲਿਟੀ ਸੀ ਕੰਪਲੇਂਟ ਪਰਸਨ ਸੀਗੇ ਉਹਨਾਂ ਨੇ ਉਹਨਾਂ ਨੂੰ ਉਹਨਾਂ ਕੋਲ ਲਿਬੋਡੀ ਸੀ ਬੋਰਡਰ ਦਾ ਨਾਮ ਕੀ ਹੈ ਹਾਂਜੀ ਲక్ష్ਮੀ ਦੇ ਨਾਮ देयर वर 4 ਪੇਸ਼ੈਂਟਸ ਤੇ ਇਹ ਹੈਗੇ ਸੀਗੇ ਅਮ੍ਰਿਤਪਾਲ ਅਮਨਦੀਪ ਸੰਜੀਵ ਐਂਡ ਜੁਗਲ ਕਿਸ਼ੋਰ ਨੇ ਇਹ ਵਿਦਿਨ தி ਸਿਟੀ ਹੋਇਆ ਪਰ ਅਪਰੋਕਸੀਮੇਟ ਇਹਨਾ ਮੈਨੂੰ ਨਹੀਂ ਪਤਾ ਫਿਲਹਾਲ ਵੀ ਕਿਤਨਾ ਹੈ ਨਹੀਂ ਐਸ ਪਰ ਜਿਹੜੇ ਉਹ ਅਟੈਂਡੈਂਟ ਸੀਗੇ ਉਹ ਕਹਿ ਰਹੇ ਸੀਗੇ ਵੀ ਕੋਈ ਨੀਅਰ ਮਹਾਰਾਜਾ ਸਿੰਘ ਹਾਲ ਦੇ ਉੱਥੇ ਹੋਇਆ ਐਗਜੈਕਟਲੀ ਐਗਜੈਕਟ ਲొਕੇਸ਼ਨ ਤਾਂ ਨਹੀਂ ਬਤਾਉਗੀ ਸਰ ਨਹੀਂ ਸਾਡੇ ਵੱਲੋਂ ਇਨਫੋਰਮੇਸ਼ਨ ਇੱਕ ਜਿਹੜੀ ਪੁਲਿਸ ਇਨਫੋਰਮੇਸ਼ਨ ਜਿਹੜੀ ਇੰਟੀਮੇਸ਼ਨ ਹੁੰਦੀ ਉਹ ਰਿਟਰਨ ਜਾਊਗੀ ਤੇ ਫਿਲਹਾਲ ਉਹ ਜਿੰਨਾਂ ਨੂੰ ਜੋ ਵੀ ਉਹਨਾਂ ਦੇ ਇਨਫੋਰਮੇਸ਼ਨ ਦੇ ਸੋਰਸਿਸ ਆਈ ਡੋਂਟ ਨੋ ਉਹਨਾਂ ਨੂੰ ਕਿੱਥੋਂ ਵੀ ਉਹ ਕੀਤਾ ਪੁਲਿਸ ਕਾਰੀ ਪੁਲਿਸ ਅਫੀਸ਼ਰ ਕੋਈ ਨਹੀਂ ਹਾਂਜੀ ਹਾਂਜੀ ਬਿਲਕੁਲ ਦੀ ਹੈ ਅ ਪੁਲਿਸ ਸਟੇਸ਼ਨ ਸਿਟੀ ਦੇ ਐਸਐਚਓਸ ਆਉਂਦੇ ਸੀ ਜੀਡੀਸੀ ਦੇ ਉੱਤੇ ਆਈ ਗੈਸ ਮੌਕੇ ਤੇ ਮੌਜੂਦ ਸੀ ਰਾਬਤ ਹੋਣੀ ਹੈਗੀ ਜੇ ਸਾਧ ਜੇ ਰਾਮਗੜੀਆ ਹਾਲ ਲਾਗੇ ਕੋਈ ਫਾਇਰ ਨਹੀਂ ਹੋਈ ਉਸ ਸੰਬੰਧੀ ਕੋਈ ਵਿਅਕਤੀ ਡੈੱਡ ਹੋਏ ਨਹੀਂ ਮਹਸਪਾਲਾ ਹੈ ਕਿ ਉੱਧਾਇਕ ਸੰਬੰਧੀ ਕਾਰਵਾਈ ਕਰ ਰਿਹਾ ਤੇ ਕਿੰਨੇ ਲੋਕ ਜਖਮੀ ਇਹ ਫੇਵਰਟ ਕਨ ਜਖਮ ਨੂੰ ਬੜੇ ਪ੍ਰਾਪਤ ਹੋਇਆ ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ رائے ਲੈ ਰਹੇ ਹਾਂ ਕਿਹੜਾ ਮਨ ਹੈ ਡਾਕਟਰ ਜੀ ਬਤਾਓ ਕਿ ਦੋ ਲੋਕ ਬਰੌਡ ਨਹੀਂ ਮੈਨੂੰ ਇਹ ਜਾਣਕਾਰੀ ਨਹੀਂ ਮਿਲੀ ਹੈ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਜੋ ਵੀ ਬਣਦੀ ਹੋ ਕਰਾਂਗੇ